ਮਹੱਲਾ ਪਹਿਲਾ। ਵਦੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਏ।
ਬਦੀ ਸੁ ਵਜਗ ਨਾਨਕਾ ਸੱਚਾ ਵੇਖੇ ਸੋਏ। ਬਦੀ ਕੀ ਹੈ? ਬਦੀ ਹੁਕਮ ਦੇ ਵਿਰੋਧ ਨੂੰ ਕਹਿੰਦੇ। ਇੱਥੇ ਜਿਹੜੇ ਆਦਮੀ ਬਦੀ ਕਰਦੇ ਨੇ ਸੰਸਾਰ 'ਚ, ਬਦੀ ਇੱਕ ਲਫ਼ਜ਼ ਹੈ ਜਿਹਨੂੰ ਅਸੀਂ ਬਦਮਾਸ਼ ਕਹਿੰਦੇ ਹਾਂ ਨਾ ਇੱਥੇ, ਉਹਨੂੰ ਅੱਗੇ ਕਹਿੰਦੇ ਸੀ ਬਦੀ ਕਰਦਾ, ਇੱਕ ਭਾਸ਼ਾ ਹੈ, ਲਾਹੌਰੀਏ ਜ਼ਿਆਦਾ ਬੋਲਦੇ ਨੇ। ਬਦੀ ਕਰਨੀ ਹੁਕਮ ਦਾ ਵਿਰੋਧ ਕਰਨਾ, ਸਰਕਾਰ ਨੂੰ ਨਾ ਮੰਨਣਾ। ਜਿਹੜੀ ਤੇਰੇ ਅੰਦਰ ਬਦੀ ਆ ਨਾ ਪਰਮੇਸ਼ਰ ਦੇ ਹੁਕਮ ਦੇ ਖਿਲਾਫ, ਉਹਦੇ ਕਰਕੇ ਟਕਰਾਅ ਹੈ ਤੇਰਾ। ਵੱਜਕ ਦਾ ਮਤਲਬ ਵੱਜਦੀ ਹੈ, ਉਹ ਡੌਰੂ ਵੱਜਦਾ ਤੇਰੇ ਅੰਦਰ। ਇੱਕ ਪਾਸੇ ਤਾਂ ਪਰਮੇਸ਼ਰ ਦੀ ਅੰਤਰਾਤਮਾ ਦੀ ਆਵਾਜ਼ ਹੈ, ਉਹ ਵੱਜਦੀ ਹੈ ਵੱਜਦੀ ਹੈ ਨਾ। ਇੱਕ ਪਾਸੇ ਤੇਰੀ ਆਪਣੀ ਮਰਜ਼ੀ ਵੱਜਦੀ ਹੈ। ਆਪਣੀ ਮਰਜ਼ੀ ਵੀ ਤਾਂ ਹੈ, ਮਰਜ਼ੀ ਕਿਵੇਂ ਵੱਜਦੀ ਹੈ? ਪਵਨਾ ਬੋਲੇ ਗਗਨ ਗਰਜੈ। ਜਿਹੜਾ ਮਨ ਬੋਲਦਾ ਹੈ ਉਹ ਗਗਨ ਦੇ ਨਾਲ ਟਕਰਾਏ ਆਵਾਜ਼ ਆਉਂਦੀ ਹੈ, ਆਵਾਜ਼ ਉਹ ਵੀ ਸੁਣ ਲੈਂਦਾ ਨੇ।
ਸੱਚਾ ਵੇਖੈ ਸੋਏ।
ਸੱਚਾ ਦੇਖਦਾ ਉਹਨੂੰ ਸੁਣਦੀ ਹੈ, ਅੰਦਰ ਸੱਚਾ ਬੈਠਾ ਉਹਨੂੰ ਸੁਣਦੀ ਨਹੀਂ ਹੈ। ਜੇ ਦੋ ਮੋਬਾਈਲ ਤੇ ਗੱਲ ਕਰਦੇ ਨੇ ਅੱਤਵਾਦੀ ਜਾਂ ਕੋਈ ਹੋਰ ਚੋਰ ਡਾਕੂ ਜਾਂ ਸਰਕਾਰ ਤੋਂ ਕੋਈ ਖਿਲਾਫ, ਜੇ ਕੋਈ ਤੀਆ ਸੁਣਦਾ ਹੋਵੇ, ਪਹਿਲਾਂ ਪਤਾ ਪਹਿਲਾਂ ਹੀ ਹੋਵੇ ਪੁਲਿਸ ਨੂੰ, ਇਹਨਾਂ ਦੇ ਮੋਬਾਈਲਾਂ ਤੇ ਨਿਗਾਹ ਰੱਖੋ, ਉਹ ਗੱਲ ਕਰਦੇ ਨੇ ਉਹ ਵੀ ਸੁਣ ਰਹੇ ਨੇ, ਉਹ ਵਿਚਾਲੇ ਦੀ ਸੁਣ ਰਿਹਾ, ਤੈਨੂੰ ਭੁਲੇਖਾ ਵੀ ਪਤਾ ਨਹੀਂ ਕੋਈ। ਜਿਹੜੀ ਤੇਰੇ ਅੰਦਰ ਬਦੀ ਦੀ ਆਵਾਜ਼ ਆ ਉਹਨੂੰ ਸੁਣ ਰਹੀ ਆ, ਉਹ ਤੈਨੂੰ ਦੇਖ ਵੀ ਰਿਹਾ ਵੀ ਕਰਦਾ ਕੀ ਹੈ, ਵੀ ਇਹ ਕਰ ਲੂਗਾ ਕੁਛ, ਨਾਲੇ ਇਹਨੂੰ ਪਤਾ ਵੀ ਇਹਦੇ ਕਰਿਆ ਕੁਛ ਨਹੀਂ ਹੋਣਾ, ਫਿਰ ਵੀ ਆਪਣੀ ਡੁਗਡੁਗੀ ਵਜਾਈ ਜਾਂਦਾ ਹੈ। ਕੰਨ ਨਾਰਦ ਡੌਰੂ ਵਾਇਆ, ਇਹ ਡੌਰੂ ਵੱਜਦਾ, ਦੋ ਤਰ੍ਹਾਂ ਦੀ ਆਵਾਜ਼ ਹੈ ਸਾਡੇ ਅੰਦਰ, ਇੱਕ ਸਾਡੀ ਆਪਣੀ ਮਰਜ਼ੀ ਦੀ ਆਵਾਜ਼ ਹੈ, ਇੱਕ ਪਰਮੇਸ਼ਰ ਦੀ ਮਰਜ਼ੀ ਦੀ ਆਵਾਜ਼ ਹੈ।
ਬਾਇਆ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ।
ਸਾਰੇ ਛਾਲਾਂ ਮਾਰਦੇ ਨੇ, ਮੈਂ ਕਰ ਦੂੰਗਾ ਉਹ ਕਰ ਦੂੰਗਾ, ਕਰਦੇ ਨੇ ਨਾ, ਕਰਕੇ ਛੱਡੂੰਗਾ, ਫੇਰ ਹੁੰਦਾ ਕੀ ਹੈ?
ਕਰਤਾ ਕਰੇ ਸੋ ਹੋਏ।
ਰਿਜ਼ਲਟ ਇਹ ਕਰਤਾ ਕਰੇ ਸੋਏ। ਛਾਲਾਂ ਤਾਂ ਸਾਰੇ ਹੀ ਮਾਰਦੇ ਨੇ, ਮੈਂ ਮੂਹਰੇ ਜਾਊਂਗਾ, ਉਹ ਕਹਿੰਦਾ ਮੈਂ ਮੂਹਰੇ ਜਾਊਂਗਾ। ਇਲੈਕਸ਼ਨ ਤਾਂ ਮਾਇਆਵਤੀ ਵੀ ਕਹਿੰਦੀ ਮੈਂ ਐਤਕੀ ਪ੍ਰਾਈਮ ਮਿਨਿਸਟਰ ਬਣਨਾ, ਬਣੀਓ ਪਈਆਂ, ਮੈਨੂੰ ਕੋਈ ਹਟਾ ਹੀ ਨਹੀਂ ਸਕਦਾ, ਪਰ ਕਰਤਾ ਕਰੇ ਸੋ ਹੋਏ। ਸਾਡਾ ਤਾਂ ਉਹਨਾਂ ਦੀ ਜਿਹਨੂੰ ਕਰਤਾ ਕਰੇ ਸੋ ਹੋਏ। ਪਬਲਿਕ ਦੇ ਵਿੱਚ ਕਰਤਾ ਵਸਦਾ, ਖਬਰਾਂ ਉਹਨੇ ਕੀ ਭਾਣਾ ਵਰਤਾਇਆ।
ਅੱਗੇ ਜਾਤ ਨ ਜੋਰ ਹੈ ਅੱਗੇ ਜੀਉ ਨਵੇਂ।
ਅੱਗੇ ਜਾਤ ਨਾ ਜੋਰ ਹੈ, ਨਾ ਤਾਂ ਕਿ ਸਰੀਰ ਜਾਣਾ, ਨਾ ਜੇ ਸਰੀਰ ਨਹੀਂ ਜਾਣਾ ਜੋਰ ਜੋਰ ਵੀ ਇੱਥੇ ਰਹਿ ਜਾਣਾ, ਸਰੀਰ ਦੇ ਨਾਲ ਹੈ ਜੋਰ ਤਾਂ,
ਅੱਗੇ ਜੀਉ ਨਵੇਂ।
ਨਾ ਤਾਂ ਸਰੀਰ ਜਾਣਾ ਅੱਗੇ, ਨਾ ਜੋਰ ਜਾਣਾ ਕੋਈ ਜੋਰ ਸ਼ਕਤੀ ਸਰੀਰ ਦਾ ਜੋਰ ਇੱਥੇ, ਉੱਥੇ ਕੀ ਜਾਣਾ? ਉੱਥੇ ਬੁੱਧ ਬਲ ਜਾਣਾ ਸਰ। ਬੁੱਧ ਬਲ ਇੱਕੋ ਹੀ ਹੈ ਸਾਰਿਆਂ ਦਾ, ਬਰਾਬਰ ਹੈ, ਕੋਈ ਨਾ ਮਾੜਾ ਨਾ ਤਕੜਾ। ਜਾਂ ਬਲ ਬਰਾਬਰ ਹੈ ਨਾ ਤਕੜਾ ਕੋਈ ਨਾ ਮਾੜਾ। ਮਾੜੇ ਦਾ ਤਕੜੇ ਦਾ ਮਾੜੇ ਤੇ ਪ੍ਰੈਸ਼ਰ ਹੋਊਗਾ, ਉੱਥੇ ਪ੍ਰੈਸ਼ਰ ਹੈ ਨਹੀਂ ਕਿਸੇ ਦਾ, ਇੱਕੋ ਜਿਹਾ। ਅੱਗੇ ਜੀਓ ਨਵੇਂ, ਅੱਗੇ ਨਵੀਂ ਪ੍ਰਕਾਰ ਦੇ ਜੀ ਨੇ, ਜੀ ਤਾਂ ਹੈਗੇ ਨੇ ਪਰ ਇਹੋ ਜਿਹੇ ਨਹੀਂ ਜਿਹੇ ਜਿਹੇ ਇੱਥੇ ਨੇ। ਉਹ ਨਿਰਾਕਾਰੀ ਦੁਨੀਆ, ਨਿਰਾਕਾਰੀ ਜੀਵ ਨੇ ਸਾਰੇ। ਜੀਵ ਹੈਗੇ ਨੇ, ਜੀਓ ਪਿੰਡ ਨਹੀਂ ਹੈ ਉੱਥੇ। ਇੱਥੇ ਜੀਓ ਪਿੰਡ ਹੈ, ਉੱਥੇ ਜੀਓ ਹੈਗੇ ਨੇ, ਪਿੰਡ ਨਹੀਂ ਹਨ। ਨਵੇਂ ਤਾਂ ਨੇ, ਬਿਨਾਂ ਪਿੰਡ ਤੇ ਜੀਓ ਨੇ, ਬਿਨਾਂ ਸਰੀਰ ਤੇ। ਹੁਣ ਵਿਦਵਾਨ ਨਹੀਂ ਇਹ ਗੱਲ ਨੂੰ ਮੰਨ ਸਕਦੇ ਵੀ ਬਿਨਾਂ ਸਰੀਰ ਤੇ ਪਿੰਡ ਹੁੰਦਾ, ਨਾ ਬਿਨਾਂ ਪਿੰਡ ਤੇ ਜੀਓ ਹੁੰਦਾ। ਨਾਲੇ ਉਹਨਾਂ ਦੇ ਸਾਹਮਣੇ ਨਿਕਲ ਕੇ ਜਾਂਦਾ, ਨਾਲੇ ਸਾਹਮਣੇ ਨਿਕਲ ਕੇ ਜਾਂਦਾ, ਕਹਿੰਦੇ ਮਰ ਗਿਆ, ਗਿਆ ਕਿੱਥੇ ਨੂੰ ਗਿਆ ਹੋਈ? ਉਹਨੂੰ ਪੁੱਛੇ ਕਿੱਥੇ ਨੂੰ ਗਿਆ, ਗਿਆ ਤਾਂ ਹੈ ਨਾ ਕੁਛ। ਜਿਹੜਾ ਮਰ ਗਿਆ ਉਹਦੀ ਹੋਂਦ ਹੈ, ਫਿਰ ਆ ਜਾਊਗਾ ਦੂਏ ਜਨਮ ਚ ਜਾਂ ਨਹੀਂ ਆਊਗਾ, ਸੱਚਖੰਡ ਚ ਰਹਿ ਜਾਊਗਾ। ਹੋਂਦ ਤਾਂ ਹੈ ਨਾ ਉਹਦੀ।
ਜਿਨ ਕੀ ਲੇਖੇ ਪਤ ਪਵੈ ਚੰਗੇ ਸੇਈ ਕੇਇ।
ਜਿਨ ਕੀ ਲੇਖੇ ਪਤ ਪਵੈ, ਜਿਨ੍ਹਾਂ ਦੇ ਪ੍ਰਤੀਤ, ਜਿਨ੍ਹਾਂ ਦੇ ਯਕੀਨ ਭਰੋਸਾ ਦਰਗਾਹ 'ਚ ਮੰਨਿਆ ਜਾਵੇ, ਜਿਨ੍ਹਾਂ ਦਾ ਭਰੋਸਾ ਭਰੋਸਾ ਸਾਰੇ ਹੀ ਕਰਦੇ ਨੇ ਰੱਬ ਤੇ, ਇਹ ਤਾਂ ਨਹੀਂ ਕੋਈ ਕਰਦਾ ਵੀ ਨਾ, ਪਰ ਦਰਗਾਹ 'ਚ ਮੰਨਿਆ ਜਾਵੇ ਵੀ ਇਹਨੂੰ ਭਰੋਸਾ ਹੈ, ਇਹ ਤਾਂ ਕਦੇ ਹਿੱਲਿਆ ਨਹੀਂ ਡੋਲਿਆ ਨਹੀਂ। ਜਿਹੜਾ ਦਰਗਾਹ 'ਚ ਮੰਨਿਆ ਜਾਵੇ ਇਹ ਭਰੋਸੇ ਵਾਲਾ ਆਦਮੀ ਹੈ, ਉਹ ਉਹ ਚੰਗੇ ਨੇ। ਜੇ ਡੋਲਦਾ ਰਿਹਾ ਭਰੋਸਾ, ਕਦੇ ਮੰਨ ਲਿਆ ਹੈਗਾ ਕਦੇ ਨਾ ਮੰਨ ਲਿਆ ਹੈਗਾ, ਨਹੀਂ ਹੈਗਾ, ਉਹ ਚੰਗਿਆਂ 'ਚ ਨਹੀਂ ਗਿਣਿਆ ਜਾਂਦਾ।
ਜਿਨ ਕੀ ਲੇਖੇ ਪਤ ਪਵੈ ਚੰਗੇ ਸੇਈ।
ਹਾਂ, ਜਿਨ੍ਹਾਂ ਦੀ ਦਰਗਾਹ ਦੇ ਲੇਖੇ 'ਚ ਪਤ ਹੋਈ, ਦਰਗਾਹ ਦੇ ਵਿੱਚ ਮੰਨੇ ਗਏ। ਪ੍ਰਤੀਤ, ਪਦ ਦਾ ਮਤਲਬ ਪ੍ਰਤੀਤ ਹੈ, ਪਤ ਦਾ ਮਤਲਬ ਪ੍ਰਤੀਤ ਹੈ, ਪ੍ਰਤੀਤ ਪ੍ਰਤੀਤ ਹੈ ਤਾਂ ਪਤ ਹੈ। ਜਿਹਦੇ ਤੇ ਤੁਹਾਨੂੰ ਭਰੋਸਾ ਨਹੀਂ ਉਹਦੇ ਉਹਦੇ ਵਾਸਤੇ ਤੁਹਾਡੇ ਮਨ 'ਚ ਇੱਜ਼ਤ ਵੀ ਹੈ ਨਹੀਂ। ਪ੍ਰਤੀਤ ਔਰ ਪਤ ਕੋਈ ਗੱਲ ਹੁੰਦੀ ਹੈ ਅਸਲ 'ਚ। ਜਿਹਦਾ ਤੁਸੀਂ ਭਰੋਸਾ ਨਹੀਂ ਕਰਦਾ ਦੁਨੀਆ 'ਚ ਕੋਈ, ਕੀ ਉਹਦੀ ਇੱਜ਼ਤ ਹੁੰਦੀ ਹੈ?
ਉਹਦੀ ਇੱਜ਼ਤ ਵੀ ਨਹੀਂ ਹੁੰਦੀ। ਦਰਗਾਹ 'ਚ ਜਿਹਦੀ ਪ੍ਰਤੀਤ ਹੈ ਨਾ, ਆਪਣੀ ਪ੍ਰਤੀਤ ਆਪ ਹੀ ਖੋਵੈ, ਬੌਰ ਉਸਕਾ ਵਿਸ਼ਵਾਸ ਨਾ ਹੋਵੈ, ਉਹ ਪ੍ਰਤੀਤ ਖੋਲੀ ਇੱਜ਼ਤ ਵਾਲੀ। ਕੋਈ ਗੱਲ ਹੈ ਦੋ ਦੋ ਕਿਵੇਂ ਪ੍ਰਤੀਤ ਔਰ ਪਤ ਦੋ ਨਹੀਂ ਹੁੰਦੀਆਂ, ਇੰਨਾ ਹੀ ਫਰਕ ਹੈ। ਉਹ ਜਿੰਨਾ ਗੁੜ ਔਰ ਚੀਨੀ 'ਚ ਫਰਕ ਹੈ, ਗੁੜ 'ਚੋਂ ਚੀਨੀ ਬਣ ਜਾਂਦੀ ਹੈ, ਜਾਂ ਰਸ ਦੇ ਵਿੱਚ ਗੰਨੇ ਦੇ ਰਸ ਔਰ ਗੁੜ 'ਚ ਫਰਕ ਹੈ। ਉਹਦਾ ਨਾਂ ਹੈ ਤੂੰ ਹੈ ਰਸ ਹੈ, ਉਸੇ 'ਚ ਪਾਣੀ ਪਾਣੀ ਲੜਾ ਦੇਣਾ, ਮਿੱਠਾ ਮਿੱਠਾ ਰਹਿ ਜਾਣਾ। ਪ੍ਰਤੀਤ ਰਸ ਦੇ ਰੂਪ ਵਿੱਚ ਗੰਨੇ ਦੇ ਵੱਡੀ ਚੀਜ਼ ਹੈ। ਪਤ ਜਿਹੜੀ ਹੈਗੀ ਉਹਦਾ ਰਿਜ਼ਲਟ ਹੈ, ਪਤ ਪ੍ਰਤੀਤ ਦਾ ਰਿਜ਼ਲਟ ਹੈ, ਸਾਰ ਹੈ ਪਤ। ਜਿਨ੍ਹਾਂ ਦੀ ਪ੍ਰਤੀਤ ਦਰਗਾਹ ਦੇ ਵਿੱਚ ਭਰੋਸਾ ਹੈ, ਪ੍ਰਤੀਤ ਹੈ, ਪ੍ਰਤੀਤ ਬਿਨਾਂ ਨਾਮ ਨਹੀਂ ਮਿਲਦਾ। ਜਿਹਦੇ ਤੇ ਪ੍ਰਤੀਤ ਨਹੀਂ ਉਹਨੂੰ ਇਨਾਮ ਨਹੀਂ ਮਿਲਿਆ ਕਦੇ ਵੀ। ਮਿਸਯੂਜ਼ ਕਰ ਲਵੇ। ਉਹ ਪ੍ਰਤੀਤ ਤੇ ਟੈਸਟ ਹੁੰਦੀ ਹੈ ਜਦੋਂ ਵਿਆਕੁਲ ਹੁੰਦਾ ਹੈ। ਉਹ ਜਦੋਂ ਕਹਿੰਦਾ ਨਾ ਇੱਕ ਬੂੰਦ ਜਲ ਕਾਰਨ ਚਾਤਰਕ ਦੁੱਖ ਪਾਵੈ, ਉਹ ਪ੍ਰਤੀਤ ਤੇ ਟੈਸਟ ਹੋ ਰਹੀ ਹੈ ਇਹਦੀ, ਹੋਰ ਕੀ ਹੋ ਰਿਹਾ। ਉਹ ਬਾਰ-ਬਾਰ ਪ੍ਰਤੀਤ ਤੇ ਦੇਖੀ ਜਾ ਰਹੀ ਹੈ ਵੀ ਇਹਨੂੰ ਪ੍ਰਤੀਤ ਹੈ ਜਾਂ ਹਿੱਲਦਾ, ਛੱਡ ਪਰੇ ਇਹ ਜਿਹਾ ਰੱਬ ਤੋਂ ਆਪਾਂ ਨੇ ਕੀ ਲੈਣਾ। ਇੱਕ ਵਸਤ ਕਾਰਨ ਵਿਖੋੜ ਤਾਂ ਨਹੀਂ ਗੋਂਦਾ ਕਿਤੇ। ਉਹੀ ਟੈਸਟ ਪ੍ਰਤੀਤ ਤੇ ਟੈਸਟ ਹੋਈ ਆ, ਉੱਥੇ ਕੀ ਆ? ਜੇ ਉੱਥੇ ਪ੍ਰਤੀਤ ਇਹਦੀ ਭਰੋਸਾ ਵੱਜਿਆ ਹੋਇਆ ਹੈ, ਕਹਿੰਦਾ ਮਰੂ ਤੋਂ ਹਰ ਕੇ ਦੁਆਰ, ਇੱਥੇ ਹੀ ਮਰੂ। ਕਹਿੰਦਾ ਵੀ ਇਹ ਨਹੀਂ ਹੁਣ ਜਾਂਦਾ, ਇਹਦੀ ਪ੍ਰਤੀਤ ਹੈ। ਮਾਤਾ ਹਰ ਪੁੱਛੇ ਕੌਣ, ਨਾ ਪੁੱਛੇ ਕੌਣ, ਪਰ ਹਮਾਰੇ ਬਾਹਰ, ਚਾਹੇ ਪੁੱਛੇ ਚਾਹੇ ਨਾ ਪੁੱਛੇ, ਮੈਂ ਤਾਂ ਇੱਥੇ ਹੀ ਮਰੂ। ਹੋ ਗਿਆ ਨਾ ਪੱਕਾ ਇਰਾਦਾ। ਪ੍ਰਤੀਤ ਤੇ ਟੈਸਟ ਹੋਈ ਹੈ, ਹੋਰ ਕੀ ਹੋਇਆ? ਭਰੋਸਾ ਹੀ ਟੈਸਟ ਹੋਇਆ, ਹੋਰ ਕੀ ਹੋਇਆ? ਜਿਨ ਕੀ ਲੇਖੇ ਪਤ ਪਵੇ
ਚੰਗੇ ਸੇਈ ਕੇ।
ਚੰਗੇ ਸਹੀ ਕੇ, ਉਹ ਚੰਗੇ ਨੇ, ਨਹੀਂ ਦੂਜੇ ਕੀ ਨੇ, ਹਮ ਨਹੀਂ ਚੰਗੇ ਬੁਰਾ ਨਹੀਂ। ਆ ਜਿਹੜੇ ਸੰਸਾਰ 'ਚ ਨੇ ਇਹ ਅਜੋ ਚੰਗੇ ਨਹੀਂ, ਅਜੋ ਚੰਗੇ, ਪਰ ਬੁਰਾ ਵੀ ਨਹੀਂ ਕੋਈ, ਚੰਗੇ ਬਣ ਸਕਦੇ ਆ, ਬੁਰਾ ਨਹੀਂ ਹੈ ਕੋਈ, ਚੰਗੇ ਬਣਨ 'ਚ ਕੋਈ ਦਿੱਕਤ ਨਹੀਂ ਹੈ। ਅਸੀਂ ਆਪਣੀ ਪ੍ਰਤੀਤ ਨਹੀਂ ਬਣਾਈ। ਪ੍ਰਤੀਤ ਕਿਵੇਂ ਬਣੂ? ਗੁਰਮਤਿ ਤੇ ਭਰੋਸਾ ਨਹੀਂ ਕੀਤਾ।
ਜੇ ਭਰੋਸਾ ਪੂਰਾ ਹੋਵੇ ਗੁਰਮਤਿ ਤੇ ਪ੍ਰਤੀਤ ਹੋ ਜਾਏ, ਪ੍ਰਤੀਤ ਹੋ ਗਈ, ਚੰਗੇ ਹੋ ਗਏ। ਬਸ ਉਹ ਗੁਰਮਤਿ ਤੋਂ ਜਿਹੜਾ ਭਰੋਸਾ ਡੋਲਦਾ ਉਹੀ ਸਾਡੇ ਚੰਗੇ ਪਣੇ 'ਚ ਵਿਘਨ ਪਾਉਂਦਾ। ਜਿਹੜਾ ਡੋਲ ਜਾਂਦਾ ਨਾ ਵਿੱਚ ਦੀ ਭਰੋਸਾ, ਉਹ ਉੱਥੇ ਵਿਘਨ ਪਾ ਦਿੰਦਾ। ਜਿਵੇਂ ਹਾਰਟ ਚੱਲਦਾ ਉੱਪਰ ਥੱਲੇ ਚੱਲਦਾ ਨਾ, ਜੇ ਠੀਕ ਚੱਲਦਾ ਬਿਲਕੁਲ ਪੱਧਰ ਹੋਇਆ ਹੈ ਠੀਕ ਹੈ, ਉੱਪਰ ਥੱਲੇ ਚੱਲਦਾ ਫਿਰ ਉਹ 'ਚ ਬਿਮਾਰੀ ਹੈ ਕੋਈ। ਐਦਾਂ ਚੱਲਦਾ ਉੱਪਰ ਮਨ ਮਨ ਚੱਲਦਾ ਉੱਪਰ ਥੱਲੇ, ਕਦੇ ਕਾਹਲਾ ਪੈ ਜਾਂਦਾ, ਕਦੇ ਟਿਕ ਜਾਂਦਾ, ਕਦੇ ਕਾਹਲਾ ਪੈ ਜਾਂਦਾ, ਕਦੇ ਟਿਕ ਜਾਂਦਾ। ਜੇ ਟਿਕੇ ਹੀ ਰਹੇ ਫਿਰ ਪ੍ਰਤੀਤ ਹੈ। ਬਸ ਮਨ ਦਾ ਟਿਕਿਆ ਰਹਿਣਾ ਹੀ ਪ੍ਰਤੀਤ ਹੈ। ਟਿਕਿਆ ਰਹਿ ਸਕਦਾ ਭਰੋਸੇ। ਜੇ ਭਰੋਸਾ ਅਡੋਲ ਹੈ ਤਾਂ ਮਨ ਅਡੋਲ ਹੈ। ਮਨ ਅਡੋਲ ਹੋਣ ਦਾ ਤਰੀਕਾ ਹੈ, ਭਰੋਸਾ ਅਡੋਲ ਹੈ। ਕਿਉਂਕਿ ਭਰੋਸੇ ਦਾ ਸਾਨੂੰ ਪਤਾ ਲੱਗਦਾ ਹੈ ਮਨ ਡੋਲਦਾ, ਮਨ ਕਿਉਂ ਡੋਲਦਾ, ਇਹਦਾ ਕਾਰਨ ਸਾਡਾ ਭਰੋਸਾ, ਯਕੀਨ ਡੋਲਦਾ, ਯਕੀਨ ਤੋਂ ਡੋਲਦਾ ਮਨ ਡੋਲਦਾ। ਗੁਰਬਾਣੀ ਨੂੰ ਸਤ ਸਤ ਕਰਕੇ ਮੰਨੋ ਗੁਰਸਿੱਖੋ ਕਿਉਂ ਕਿਹਾ ਸੀ ਵੀ ਨਹੀਂ ਡੋਲ ਜੂਗਾ ਭਰੋਸਾ, ਭਰੋਸਾ ਡੋਲ ਮਨ ਡੋਲ ਜੂਗਾ। ਚੰਗਾ ਉਹ ਹੈ ਜਿਹੜਾ ਅਡੋਲ ਹੈ, ਚੰਗਾ ਉਹ ਨਹੀਂ ਜਿਹੜਾ ਡੋਲ ਡੋਲ ਜਾਂਦਾ ਹੈ ਬਸ, ਹੋਰ ਕੁਛ।